ਅਸੀਂ ਅੱਜ ਗੱਲ ਕਰਾਂਗੇ ਪੰਜਾਬ ਦੀ ਸਭ ਤੋਂ ਅਮੀਰ ਨਗਰ ਕੌਂਸਲ ਜ਼ੀਰਕਪੁਰ ਨੂੰ ਜਾਣ ਵਾਲੇ ਰਾਸਤੇ ਦੀ। ਕਰੀਬ ਪੰਜ ਸੌ ਮੀਟਰ ਲੰਬਾ ਰਸਤਾ ਕਿਉਂ ਆਮ ਜਨਤਾ ਲਈ ਬਣਿਆ ਹੋਇਆ ਹੈ ਵੱਡੀ ਮੁਸੀਬਤ ਦਾ ਕਾਰਨ? ਇਸ ਮਾਰਗ ਦੇ ਉੱਪਰ ਬਣੀਆਂ ਨਜਾਇਜ਼ ਦੁਕਾਨਾਂ ਬਣੀਆਂ ਹਨ ਆਮ ਲੋਕਾਂ ਦੀ ਸਮੱਸਿਆ ਦਾ ਸਭ ਤੋਂ ਵੱਡਾ ਕਾਰਨ। ਇੱਥੇ ਦੱਸ ਦਈਏ ਕਿ ਸ਼ਹਿਰ ਦਾ ਸਭ ਤੋਂ ਅਹਿਮ ਰਾਸਤਾ ਮੰਨਿਆ ਜਾਂਦਾ ਹੈ ਇਸ ਮਾਰਗ ਨੂੰ। ਪੁਲਿਸ ਸਟੇਸ਼ਨ, ਡੀਐਸਪੀ ਦਫ਼ਤਰ, ਨਗਰ ਕੌਂਸਲ, ਤਹਿਸੀਲ, ਗੁਰਦੁਆਰਾ ਸਾਹਿਬ, ਮੰਦਰ ਸਮੇਤ ਸ਼ਮਸ਼ਾਨ ਘਾਟ ਇਸ ਮਾਰਗ ਦੇ ਉੱਪਰ ਸਥਿਤ। ਲੋਕ ਹੋ ਰਹੇ ਹਨ ਪਰੇਸ਼ਾਨ। ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਨਗਰ ਕੌਂਸਲ ਜ਼ੀਰਕਪੁਰ, ਜੋ ਪੰਜਾਬ ਦੀ ਸਭ ਤੋਂ ਅਮੀਰ ਨਗਰ ਕੌਂਸਲ ਮੰਨੀ ਜਾਂਦੀ, ਉਸ ਨੂੰ ਜਾਣ ਵਾਲੇ ਰਸਤੇ ਦੀ, ਜੋ ਸਿਰਫ ਪੰਜ ਸੌ ਕੁ ਮੀਟਰ ਦੇ ਕਰੀਬ ਰਸਤਾ ਹੈਗਾ, ਜਿਸ ਦੇ ਵਿੱਚ ਗਹਿਰੇ ਗਹਿਰੇ ਪਏ ਖੱਡੇ ਸਾਰੀ ਹਕੀਕਤ ਆਪਣੇ ਮੂੰਹੋਂ ਬਿਆਨ ਕਰਦੇ ਹਨ ਕਿ ਸਾਡੀ ਨਗਰ ਕੌਂਸਲ ਵਿਕਾਸ ਕਾਰਜਾਂ ਨੂੰ ਲੈ ਕੇ ਕਿੰਨੀ ਕੁ ਸੁਚੇਤ ਹੈਗੀ ਔਰ ਕਿੰਨੇ ਕੁ ਜ਼ਿਆਦਾ ਜ਼ੀਰਕਪੁਰ ਦੇ ਵਿਕਾਸ ਕਾਰਜ ਜਿਹੜੇ ਨੇਪਰੇ ਚਾੜ੍ਹੇ ਜਾ ਸਕਦੇ ਹਨ ਜਾਂ ਨੇਪਰੇ ਚੜ੍ਹ ਰਹੇ ਹਨ। ਦੱਸ ਦਈਏ ਕਿ ਇਸ ਮਾਰਗ ਨੂੰ ਜਦੋਂ ਆਪਾਂ ਨੈਸ਼ਨਲ ਹਾਈਵੇ ਤੋਂ ਛੱਡ ਕੇ ਮੁੜਦੇ ਹਾਂ, ਮੁੜਦੇ ਸਾਰ ਕਰੀਬ ਵੀਹ ਵੀਹ ਫੁੱਟ ਡੂੰਘੇ ਸੀਵਰੇਜ ਦੇ ਖੱਡੇ ਖੁੱਲੇ ਮੂੰਹ ਪਏ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ, ਜਿੱਥੋਂ ਰੋਜ਼ਾਨਾ ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀਆਂ ਸਮੇਤ ਕਈ ਉੱਚ ਅਧਿਕਾਰੀ ਲੰਘ ਕੇ ਆਪੋ ਆਪਣੇ ਦਫ਼ਤਰਾਂ ਨੂੰ ਜਾਂਦੇ ਹਨ। ਦੱਸ ਦਈਏ ਕਿ ਇਸ ਮਾਰਗ ਉੱਪਰ ਨਗਰ ਕੌਂਸਲ ਜ਼ੀਰਕਪੁਰ ਦਾ ਦਫ਼ਤਰ ਹੈਗਾ, ਜਿਹਦੇ ਵਿੱਚ ਡੀਐਸਪੀ ਸਾਹਿਬ ਵੀ ਬੈਠਦੇ ਹਨ, ਜਿਸ ਦੇ ਵਿੱਚ ਤਹਿਸੀਲਦਾਰ ਸਾਹਿਬ ਵੀ ਬੈਠਦੇ ਹੈਗੇ ਔਰ ਉੱਥੇ ਰੋਜ਼ਾਨਾ ਸੈਂਕੜੇ ਰਜਿਸਟਰੀਆਂ ਹੁੰਦੀਆਂ ਔਰ ਹਜ਼ਾਰਾਂ ਲੋਕ ਰੋਜ਼-ਰੋਜ਼ ਜਿਹੜੇ ਉੱਥੇ ਆਉਂਦੇ ਹੈਗੇ। ਇਸ ਤੋਂ ਇਲਾਵਾ ਦੱਸ ਦਈਏ, ਇਸ ਮਾਰਗ ਦੇ ਉੱਪਰ ਪੁਲਿਸ ਸਟੇਸ਼ਨ ਵੀ ਸਥਿਤ ਹੈਗਾ, ਇਸ ਮਾਰਗ ਦੇ ਉੱਤੇ ਗੁਰਦੁਆਰਾ ਸਾਹਿਬ ਵੀ ਹੈਗਾ, ਇਸ ਮਾਰਗ ਦੇ ਉੱਪਰ ਤਿੰਨ ਦੇ ਕਰੀਬ ਮੰਦਰ ਅਤੇ ਨਗਰ ਖੇੜੇ ਹੈਗੇ ਹਨ। ਇਸ ਤੋਂ ਇਲਾਵਾ ਗਊਸ਼ਾਲਾ ਹੈ ਇਸ ਮਾਰਗ ਦੇ ਉੱਪਰ। ਇਸ ਤੋਂ ਇਲਾਵਾ ਬਹੁਤ ਹੀ ਅਹਿਮ ਗੱਲ ਦੱਸ ਦਈਏ ਕਿ ਇੱਥੇ ਸਵਰਗ ਨਿਵਾਸ, ਯਾਨੀ ਕਿ ਇੱਥੇ ਸ਼ਮਸ਼ਾਨ ਘਾਟ ਵੀ ਹੈ ਔਰ ਜਿੱਥੇ ਬਹੁਤ ਹੀ ਦੁਖੀ ਮਨ ਦੇ ਨਾਲ ਲੋਕ ਜਦੋਂ ਆਉਂਦੇ ਹਨ, ਕਿਸੇ ਦਾ ਸੰਸਕਾਰ ਕਰਨਾ ਹੁੰਦਾ ਤੇ ਘੰਟਿਆਂ ਬੱਧੀ ਜਿਹੜਾ ਉਹਨਾਂ ਨੂੰ ਜਾਮ ਦੇ ਵਿੱਚ ਬਤੀਤ ਕਰਨਾ ਪੈਂਦਾ ਹੈ। ਕਿੰਨੇ ਸੋਚਣ ਵਾਲੀ ਗੱਲ ਹੈ ਕਿ ਪਹਿਲਾਂ ਹੀ ਇਨਸਾਨ ਇੰਨਾ ਦੁਖੀ ਔਰ ਬਾਅਦ ਦੇ ਵਿੱਚ ਜਿਹੜਾ ਜਾਮ ਦੇ ਵਿੱਚ ਲੱਗ ਕੇ ਜਿਹੜਾ ਇੰਨਾ ਇੰਨਾ ਦੁੱਖ ਭੋਗਣਾ ਕਿੱਥੇ ਤੱਕ ਜਾਇਜ਼ ਗੱਲ ਹੈਗੀ ਔਰ ਕਿੰਨੀ ਪੰਜ ਸੌ ਮੀਟਰ ਸਿਰਫ ਰੋਡ ਹੈਗੀ। ਇਸ ਜਾਮ ਲੱਗਣ ਦਾ ਮੁੱਖ ਕਾਰਨ ਕੀ ਹੈਗਾ? ਜਿਹੜੀ ਸਭ ਤੋਂ ਸੋਚਣ ਵਾਲੀ ਗੱਲ ਇਹ ਹੈਗੀ, ਇਸ ਜਾਮ ਲੱਗਣ ਦਾ ਕੀ ਕਾਰਨ ਹੈਗਾ? ਇਸ ਮਾਰਗ ਦੇ ਉੱਪਰ ਪਰਚੀ ਤੇ ਅਲਾਟ ਹੋਏ ਹੋਏ ਪਲਾਟ ਹੈਗੇ ਆ, ਜਿਹੜੇ ਗਰੀਬ ਲੋਕਾਂ ਨੂੰ ਬਹੁਤ ਸਮਾਂ ਪਹਿਲਾਂ ਸਰਕਾਰ ਵੱਲੋਂ ਅਲਾਟ ਕੀਤੇ ਗਏ ਸੀ ਸਿਰਫ ਰਿਹਾਇਸ਼ੀ ਕੰਮਾਂ ਵਾਸਤੇ ਕਿ ਆਪਣੇ ਰਿਹਾਇਸ਼ ਬਣਾਈ ਜਾਏ, ਪਰ ਲਾਲਚ ਵਸ ਲੋਕਾਂ ਨੇ ਉੱਥੇ ਦੁਕਾਨਾਂ ਉਸਾਰ ਲਈਆਂ। ਨਗਰ ਕੌਂਸਲ ਦੀ ਹਦੂਦ ਤੋਂ ਸਿਰਫ ਕੁਝ ਹੀ ਮੀਟਰ ਦੀ ਦੂਰੀ ਤੇ ਨਜਾਇਜ਼ ਰੂਪ ਵਿੱਚ ਦੁਕਾਨਾਂ ਉਸਾਰੀਆਂ ਗਈਆਂ ਹੈਗੀਆਂ ਔਰ ਨਜਾਇਜ਼ ਰੂਪ ਵਿੱਚ ਨਗਰ ਕੌਂਸਲ ਦੀ ਪ੍ਰਾਪਰਟੀ ਹੈਗੀ ਆ ਔਰ ਨਜਾਇਜ਼ ਰੂਪ ਦੇ ਵਿੱਚ ਅੱਗੇ ਜਿਹੜੀ ਹੈਗੀ ਸਬਲੈਟ ਅੱਗੇ ਕਿਰਾਏ ਤੇ ਦਿੱਤੀ ਹੋਈ ਹੈ। ਖੁਦ ਨਗਰ ਕੌਂਸਲ ਜ਼ੀਰਕਪੁਰ ਤੋਂ ਕਿਰਾਏ ਤੇ ਲੈ ਕੇ ਅੱਗੇ ਕਿਰਾਏ ਤੇ ਦਿੱਤੀ ਹੋਈ ਪ੍ਰਾਪਰਟੀ ਨੇ ਜਿਹੜੀ ਇੱਕ ਮੁਸੀਬਤ ਖੜੀ ਕੀਤੀ ਹੋਈ, ਉੱਥੋਂ ਲੰਘਣ ਵਾਲੇ ਲੋਕਾਂ ਦਾ ਜਿਹੜਾ ਜੀਣਾ ਮੁਹਾਲ ਕੀਤਾ ਹੋਇਆ। ਦੱਸ ਦਈਏ ਕਿ ਰਜਿਸਟਰੀਆਂ ਕਰਾਉਣ ਲਈ, ਨਕਸ਼ੇ ਪਾਸ ਕਰਾਉਣ ਲਈ, ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਾਉਣ ਵਾਸਤੇ, ਈਵਨ ਕਿ ਆਪਾਂ ਜਿੱਦਾਂ ਗੱਲ ਕੀਤੀ ਕਿ ਆਪਣੇ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਸੰਸਕਾਰ ਕਰਨ ਵਾਸਤੇ ਜਿਹੜੇ ਲੋਕ ਆਉਂਦੇ ਉਹਨਾਂ ਵਾਸਤੇ ਜਿਹੜਾ ਘੰਟਿਆਂ ਬੱਧੀ ਜਿਹੜਾ ਜਾਮ ਵਿੱਚ ਫਸਣਾ ਪੈਂਦਾ ਸਿਰਫ ਨਗਰ ਕੌਂਸਲ ਦੀ ਅਣਗਹਿਲੀ ਕਾਰਨ। ਨਗਰ ਕੌਂਸਲ ਜ਼ੀਰਕਪੁਰ ਤੋਂ ਪਰਚੀ ਦੇ ਕਿਰਾਏ ਤੇ ਜਿਹਦਾ ਪੰਜ ਸੌ ਜਾਂ ਸੱਤ ਸੌ ਰੁਪਏ ਮਹੀਨੇ ਦਾ ਕਿਰਾਇਆ ਦਿੱਤਾ ਜਾਂਦਾ ਹੈਗਾ, ਉਹ ਵੀ ਕਈ ਲੋਕ ਨਹੀਂ ਦਿੰਦੇ ਹੈਗੇ, ਉਸ ਨੂੰ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਅੱਗੇ ਦੁਕਾਨਾਂ ਬਣਾ ਕੇ ਕਿਰਾਇਆ ਦਿੱਤਾ ਹੋਇਆ, ਪਰ ਨਗਰ ਕੌਂਸਲ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ ਔਰ ਨਜਾਇਜ਼ ਰੂਪ ਵਿੱਚ ਬਣੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਸਮੱਸਿਆ ਜਿਹੜੀ ਪੈਦਾ ਕਰ ਰਹੀਆਂ, ਜਾਮ ਦਾ ਕਾਰਨ ਬਣੀਆਂ। ਲੋਕ ਬੇਤਰਤੀਬੇ ਢੰਗ ਨਾਲ ਉੱਥੇ ਆਪਣੇ ਵਾਹਨ ਖੜੇ ਕਰ ਦਿੰਦੇ ਹਨ, ਜਿਸ ਨਾਲ ਲੰਘਣ ਵਾਲੇ ਯਾਤਰੀਆਂ ਨੂੰ ਪਰੇਸ਼ਾਨੀ ਹੁੰਦੀ ਹੈ ਔਰ ਘੰਟਿਆਂ ਬੱਧੀ ਜਿਹੜਾ ਜਾਮ ਲੱਗਦਾ ਹੈਗਾ। ਇਸ ਵੱਲ ਨਗਰ ਕੌਂਸਲ ਨੂੰ ਬਹੁਤ ਜਲਦ ਧਿਆਨ ਦੇਣਾ ਹੋਵੇਗਾ। ਇਸ ਤੋਂ ਇਲਾਵਾ ਜੇ ਆਪਾਂ ਖੱਡਿਆਂ ਦੀ ਗੱਲ ਕਰੀਏ, ਇਸ ਮਾਰਗ ਦੇ ਉੱਪਰ ਬਹੁਤ ਜ਼ਿਆਦਾ ਖੱਡੇ ਹਨ ਜੋ ਸਾਰੇ ਸ਼ਹਿਰ ਦੀ ਵਿਕਾਸ ਦੀ ਪੋਲ ਖੋਲਦੇ ਹੋਏ ਨਜ਼ਰ ਆਉਂਦੇ ਹਨ। ਇਸ ਦੇ ਨਾਲ ਹੀ ਆਪਾਂ ਗੱਲ ਕਰੀਏ ਕਿ ਜੋ ਕੁਝ ਦੁਕਾਨਾਂ, ਸਾਰੀਆਂ ਦੁਕਾਨਾਂ ਨਹੀਂ ਆਪਾਂ ਦੱਸਦੇ ਕਿ ਜਿਹੜੀ ਪਰਚੀ ਦੇ ਵਾਲੀਆਂ ਬਣੀਆਂ ਹੈਗੀਆਂ, ਉਸ ਤੋਂ ਇਲਾਵਾ ਕੁਝ ਹੋਰ ਦੁਕਾਨਾਂ ਮਾਲਕੀਅਤ ਦੇ ਵਿੱਚ ਵੀ ਬਣੀਆਂ ਜੋ ਕਿ ਕਾਨੂੰਨਾਂ ਦੇ ਉਲਟ ਬਣੀਆਂ ਹੋਈਆਂ, ਜਿਹਨਾਂ ਦੇ ਅੱਗੇ ਪ੍ਰੋਪਰ ਪਾਰਕਿੰਗ ਨਹੀਂ ਹੈਗੀ, ਪਰ ਲੋਕ ਜਿਹੜੇ ਹੈਗੇ ਆ ਉੱਥੇ ਆਪਣੀਆਂ ਗੱਡੀਆਂ ਜਿਹੜੀਆਂ ਸੜਕ ਦੇ ਉੱਪਰ ਖੜੀਆਂ ਕਰਨ ਨੂੰ ਮਜਬੂਰ ਆ, ਕਿਉਂਕਿ ਪਾਰਕਿੰਗ ਦੀ ਵਿਵਸਥਾ ਨਾ ਹੋਣ ਕਾਰਨ ਇੱਥੇ ਜਿਹੜਾ ਗੱਡੀਆਂ ਨੂੰ ਆਪਣੇ ਜਿਹੜੇ ਵਾਹਨ ਹੈਗੇ, ਜਿਹੜੇ ਕਾਰਾਂ ਹੈਗੀਆਂ, ਉਹਨਾਂ ਨੂੰ ਸੜਕ ਦੇ ਕਿਨਾਰੇ ਖੜੇ ਕਰਕੇ ਲੋਕ ਆਪ ਆਪਣੇ ਰਜਿਸਟਰੀਆਂ ਕਰਾਉਣ, ਆਪਣੇ ਨਕਸ਼ੇ ਪਾਸ ਕਰਾਉਣ ਜਾਂ ਹੋਰ ਕੰਮਾਂ ਲਈ ਨਿਕਲ ਜਾਂਦੇ ਹਨ, ਜਿਸ ਕਾਰਨ ਆਮ ਰਾਹਗੀਰਾਂ ਦਾ ਜਿਹੜਾ ਉੱਥੋਂ ਲੰਘਣਾ ਜਿਹੜਾ ਹੈਗਾ ਮੁਸ਼ਕਲ ਹੋ ਜਾਂਦਾ ਔਰ ਭਾਰੀ ਜਾਮ ਲੱਗ ਜਾਂਦਾ। ਦੇਖ ਸਕਦੇ ਕਿ ਇੱਥੇ ਜਿਹੜੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਮੁਸ਼ੱਕਤ ਕਰਦੇ, ਪੁਲਿਸ ਮੁਲਾਜ਼ਮ ਵੀ ਮੁਸ਼ੱਕਤ ਕਰਦੇ ਹੈਗੇ, ਕਈ ਲੋਕ ਜਿਹੜੇ ਹੈਗੇ ਆ ਇਸ ਜਾਮ ਦੇ ਵਿੱਚ ਫਸਦੇ ਹੈਗੇ ਆ। ਔਰ ਇਸ ਦਾ ਮੁੱਖ ਕਾਰਨ ਜਿਹੜਾ ਹੈਗਾ ਪਰਚੀ ਵਾਲੀ ਜਗ੍ਹਾ ਜਿਹੜੀ ਹੈਗੀ ਆ, ਪਰਚੀਆਂ ਤੇ ਜਗ੍ਹਾ ਲਈ ਕਿਰਾਏ ਵਾਲੀ ਜਗ੍ਹਾ ਹੈਗੀ। ਨਗਰ ਕੌਂਸਲ ਤੋਂ ਪੰਜ ਸੌ ਰੁਪਏ ਕਿਰਾਇਆ ਦਿੱਤਾ ਜਾਂਦਾ, ਅੱਗੇ ਤੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਕਿਰਾਏ ਦੇ ਉੱਤੇ ਨਜਾਇਜ਼ ਰੂਪ ਵਿੱਚ ਦੁਕਾਨਾਂ ਬਣਾ ਕੇ ਜੋ ਕਿਰਾਏ ਤੇ ਦਿੱਤੀਆਂ ਗਈਆਂ ਹੈਗੀਆਂ। ਇਸ ਵੱਲ ਬਹੁਤ ਹੀ ਜਲਦ ਧਿਆਨ ਦੇਣਾ ਪਵੇਗਾ ਔਰ ਨਗਰ ਕੌਂਸਲ ਨੂੰ ਇੱਕ ਬਹੁਤ ਵੱਡੀ ਕਾਰਵਾਈ ਕਰਨ ਦੀ ਲੋੜ ਹੈ।
ਸਰ, ਇੱਕ ਨਗਰ ਕੌਂਸਲ ਵਾਲੀ ਰੋਡ ਦੇ ਉੱਪਰ ਪਰਚੀਆਂ ਵਾਲੀ ਜਗ੍ਹਾ ਜਿਹੜੀ ਸ- ਅ, ਆਪਣੀ ਨਗਰ ਕੌਂਸਲ ਜਗ੍ਹਾ, ਉਹਦੇ ਉੱਤੇ ਦੁਕਾਨਾਂ ਬਣੀਆਂ ਹੋਈਆਂ, ਕੀ ਉਹ ਜਾਇਜ਼ ਬਣੀਆਂ ਕਿ ਨਜਾਇਜ਼ ਬਣੀਆਂ ਹੋਈਆਂ ਜੀ?
ਇਹਨਾਂ ਐਕਚੁਅਲੀ ਲੌਂਗ ਬੈਕ, ਕਾਫੀ ਸਾਲ ਪਹਿਲਾਂ, ਪੰਦਰਾਂ ਪੰਦਰਾਂ ਤੋਂ ਵੀਹ ਤੀਹ ਸਾਲ ਪਹਿਲਾਂ, ਡਿਫਰੈਂਟ ਡਿਫਰੈਂਟ ਟਾਈਮਸ ਦੇ ਉੱਤੇ ਪੰਚਾਇਤ ਵੱਲੋਂ ਇਹਨਾਂ ਦੀਆਂ ਜਿਹੜੀਆਂ ਜਗ੍ਹਾ ਸੀ ਅਲੋਟ ਕੀਤੀ ਗਈ ਸੀ, ਜਿਹਨੂੰ ਪਰਚੀ ਪਾ ਕੇ ਉਦੋਂ ਕੁਛ ਬੜੇ ਸੀਮਿਤ ਜਿਹੇ ਅਮਾਊਂਟ ਨਾਲ ਇਹ ਦਿੱਤੀਆਂ ਗਈਆਂ ਸੀਗੀਆਂ। ਹੁਣ ਇਹ ਉਸ ਜਗ੍ਹਾ ਦੇ ਉੱਤੇ ਦੁਕਾਨਾਂ ਅੱਗੇ ਦੀ ਅੱਗੇ ਵਧਾਈ ਜਾ ਰਹੇ ਨੇ, ਜਿਹੜੀ ਜਗ੍ਹਾ ਹੈ ਉਸ ਨੂੰ ਅੱਗੇ ਵਧੀ ਜਾ ਰਹੇ ਨੇ। ਜਿਹੜੀ ਉਹ ਅੱਗੇ ਵਧ ਰਹੇ ਨੇ, ਉਹ ਉਹ ਚੀਜ਼ ਤਾਂ ਦੇਖੋ ਨਜਾਇਜ਼ ਹੈ। ਜੋ ਇਹਨਾਂ ਵੱਲੋਂ ਪਿਛਲੇ ਸਮੇਂ 'ਚ ਕੀਤਾ ਗਿਆ ਹੈ, ਉਹਦੇ ਉਹ ਇਹਨਾਂ ਦੀ ਇਹਨਾਂ ਵੱਲੋਂ ਗਲਤ ਕੀਤਾ ਹੋਇਆ।
ਸਰ, ਇੱਕ ਉੱਥੇ ਜਿਹੜੀ ਦੁਕਾਨਾਂ ਸਬਲੈਟ ਕਰ ਸਕਦੇ, ਬਣਾ ਕੇ ਅੱਗੇ ਕਿਰਾਏ ਤੇ ਦੇ ਸਕਦੇ ਜੇ ਹੈ ਪਰ?
ਨਹੀਂ ਦੇ ਸਕਦੇ, ਸਬਲੈਟ ਨਹੀਂ ਕਰ ਸਕਦੇ। ਜਿਹੜੀਆਂ ਉਹ ਜੇ ਉਹਨਾਂ 'ਚੋਂ ਕੋਈ ਦੁਕਾਨ ਸਬਲੈਟ ਕੀਤੀ ਹੋਈ ਹੈ ਤਾਂ ਉਹ ਗਲਤ ਹੈ।
ਸਰ, ਜਾਮ ਲੱਗਣ ਦਾ ਕਾਰਨ ਇਹ ਹੈਗਾ, ਤੁਸੀਂ ਮੰਨਦੇ ਗੱਲ ਕਿ ਜਿਹੜੀ ਦੁਕਾਨਾਂ ਨਜਾਇਜ਼ ਬਣੀਆਂ ਹੋਈਆਂ?
ਕਾਫੀ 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 ਹੱਦ ਤੱਕ ਇਹਨਾਂ ਦਾ ਹੈ। ਕਾਰਨ ਇਹ ਹੈ ਵੀ ਕਿਉਂਕਿ ਤਹਿਸੀਲ ਦਫ਼ਤਰ ਵੀ ਇੱਥੇ ਹੀ ਹੈ, ਥਾਣਾ ਦਫ਼ਤਰ ਵੀ ਇੱਥੇ ਹੀ ਹੈ, ਡੀ ਐਸ ਪੀ ਦਫ਼ਤਰ ਵੀ ਇੱਥੇ ਹੀ ਹੈ, ਸਾਡਾ ਐਮ ਸੀ ਦਫ਼ਤਰ ਵੀ ਇੱਥੇ ਹੈ। ਜਿੰਨਾ ਵੀ ਕਲਾਇੰਟੇਜ ਆ ਉਹ ਇਹਨਾਂ ਕੋਲ ਆਉਂਦਾ। ਅੱਜ ਕੱਲ੍ਹ ਹਰੇਕ ਨੇ ਗੱਡੀ ਰੱਖੀ ਹੋਈ ਹੈ ਅਤੇ ਇਹ ਸੜਕ ਫਿਰ ਕ੍ਰੋਸ ਹੁੰਦਾ, ਇਹ ਇਹ ਕਾਫੀ ਰੋਲ ਹੈ।
ਇੱਕ ਸਰ, ਇਹ ਵਾਲੀ ਸੜਕ ਜਿਹੜੀ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਕਿ ਨਗਰ ਕੌਂਸਲ ਦੀ ਆਪਣੀ ਸੜਕ ਜਿਹੜੀ ਇੰਨੀ ਮਾੜੀ ਹਾਲਾਤ 'ਚ ਹੈਗੀ ਆ, ਬਾਕੀ ਜ਼ੀਰਕਪੁਰ ਦਾ ਕੀ ਹੋਊਗਾ? ਕੀ ਕਾਰਨ ਆ ਸਾਰੇ ਟੁੱਟਣ ਦੇ ਨੇ?
ਇਹਦੇ 'ਚ ਟੈਂਡਰ ਲੱਗਿਆ ਹੋਇਆ ਜੀ, ਟੈਂਡਰ ਲੱਗ ਅਲੋਟ ਹੋਇਆ ਹੋਇਆ, ਕੰਮ ਅਲੋਟ ਹੋਇਆ ਹੋਇਆ ਹੈਗਾ ਸੁਸਾਇਟੀ ਨੂੰ ਅਤੇ ਇਹਦੇ 'ਚ ਸਾਨੂੰ ਡਿਲੇ ਤਾਂ ਹੋ ਰਿਹਾ ਹੈਗਾ। ਇਹਦੇ 'ਤੇ ਨਾ ਜੀ ਪੁਲਿਸ ਦਾ ਜਿਹੜਾ ਹੈਗਾ ਮਾਲ ਮਹਿਕਮੇ ਦਾ, ਸੋਰੀ, ਮਹਿਕਮਾ ਕੇਸ ਦਾ ਸਮ ਜਿਹੜੀਆਂ ਗੱਡੀਆਂ ਨੇ ਉਹ ਖੜ੍ਹੀਆਂ ਨੇ। ਉਹ ਹੁਣ ਕੋਰਟ ਕੇਸ ਪ੍ਰਾਪਰਟੀ ਹੈਗੀ ਹੈ, ਉਹਨੂੰ ਅਸੀਂ ਨਹੀਂ ਸ਼ਿਫਟ ਕਰ ਸਕਦੇ। ਅਸੀਂ ਰਿਕੁਐਸਟ ਕੀਤੀ ਹੈ ਐਸ ਐਚ ਓ ਜ਼ੀਰਕਪੁਰ ਨੂੰ ਵੀ ਇਹਨਾਂ ਨੂੰ ਇੱਥੋਂ ਮੂਵ ਕੀਤਾ ਜਾਵੇ। ਉਹਨਾਂ ਦਾ ਕੰਸਰਨ ਇਹ ਹੈ ਵੀ ਇਹ ਕੇਸ ਪ੍ਰਾਪਰਟੀ ਹੈ, ਵੀ ਇਹਦੇ ਕੋਈ ਕੋਈ ਕਿਸੇ ਤਰ੍ਹਾਂ ਦੀ ਖੁਰਦ ਬੁਰਦ ਨਾ ਹੋ ਜੇ। ਉਹਨਾਂ ਨੂੰ ਕੋਈ ਸਪੈਸੀਫਿਕਲੀ ਸਿਕਿਉਰਡ ਜਗ੍ਹਾ ਚਾਹੀਦੀ ਹੈ ਉਹ ਸ਼ਿਫਟ ਕਰਨ ਵਾਸਤੇ। ਉਹੀ ਰੀਜ਼ਨ ਹੈ ਵੀ ਜਿਹੜੀ ਸਾਡੀ ਇਹ ਸੜਕ ਬਣਨ 'ਚ ਡਿਲੇ ਹੋ ਰਹੀ ਹੈ। ਅਦਰਵਾਈਜ਼ ਸਾਡੇ ਵੱਲੋਂ ਪਾਈਪਾਂ ਸਾਡੀਆਂ ਆਈ ਨੂੰ ਡੇਢ ਮਹੀਨਾ ਹੋ ਗਿਆ, ਜਿਹਦੇ ਜਿਹਦੇ 'ਚ ਅਸੀਂ ਜਿਹੜੇ ਪਹਿਲਾਂ ਸਟੋਮ ਸੀਵਰ ਪਾਉਣਾ ਹੈਗਾ। ਹੁਣ ਅਸੀਂ ਇਹਨੂੰ ਪੱਟ ਕੇ ਵੀ ਨਹੀਂ ਛੱਡ ਸਕਦੇ, ਕਿਉਂਕਿ ਜੇ ਅਸੀਂ ਪੱਟ ਕੇ ਛੱਡਤਾ ਤਾਂ ਲੋਕਾਂ ਨੂੰ ਹੋਰ ਵੀ ਬਹੁਤ ਤਕਲੀਫ ਆਉਣੀ ਸ਼ੁਰੂ ਹੋ ਜਾਣੀ ਹੈ। ਸਟੋਮ ਸੀਵਰ ਪਾਏ ਬਿਨਾਂ ਹੁਣ ਅਸੀਂ ਕੋਈ ਸੜਕ ਬਣਾਉਂਦੇ ਨਹੀਂ, ਕਿਉਂਕਿ ਕੱਲ੍ਹ ਨੂੰ ਤੁਹਾਨੂੰ ਪਤਾ ਵੀ ਜ਼ੀਰਕਪੁਰ ਦਾ ਇਹ ਵੱਡਾ ਕੰਸਰਨ ਹੈ ਵੀ ਵਾਟਰ ਲੌਗਿੰਗ ਬਹੁਤ ਹੁੰਦੀ ਹੈ। ਸੋ ਇਹ ਰੀਜ਼ਨ ਹੈ ਵੀ ਇਹ ਡਿਲੇ ਹੋ ਰਹੀ ਹੈ।
ਠੀਕ ਹੈ ਸਰ।
Thank you.